ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਜਿਹੜੇ ਆਗੂ ਨੇ, ਮੈਂ ਤੁਹਾਨੂੰ ਸਰਬੱਤ ਦੇ ਭਲੇ ਬਾਰੇ ਦੱਸ ਦਿਆਂ, ਤਕਰੀਬਨ ਇਹਨਾਂ ਦੀਆਂ ਸੰਸਥਾਵਾਂ ਨੇ ਸ਼ਹਿਰ ਦੇ ਵਿੱਚ, ਮੁਕਤਸਰ ਸ਼ਹਿਰ ਦਾ ਮੈਨੂੰ ਜ਼ਿਆਦਾ ਪਤਾ ਹੈ ਕਿ ਬਹੁਤ ਹੀ ਵਧੀਆ ਲੈਬੋਰਟਰੀਆਂ ਵਗੈਰਾ ਤੇ ਹੋਰ ਵੀ ਜੋ ਲੋਕ ਭਲਾਈ ਦੇ ਕੰਮ ਨੇ, ਜੋ ਸਮਾਜ ਨੂੰ ਸੇਧ ਦੇਣ ਵਾਲੇ ਕੰਮ ਨੇ, ਉਹ ਕਰਦੇ ਨੇ। ਸਾਹਿਬ ਬਲਵਿੰਦਰ ਸਿੰਘ ਜੀ ਕਿਰਪਾ ਕਰਕੇ 2 ਮਿੰਟ ਆਪਦੇ ਨਾਲ ਵਿਚਾਰ ਤੁਹਾਡੇ ਨਾਲ ਪੇਸ਼ ਕਰਨਗੇ। ਬਲਵਿੰਦਰ ਸਿੰਘ।
ਸਟੇਜ ਦੇ ਉੱਤੇ ਵਿਰਾਜਮਾਨ ਅੱਜ ਦੇ ਸਮੂਹ ਆਗੂ ਸਾਹਿਬਾਨ ਤੇ ਸਾਡੇ ਸਾਹਮਣੇ ਬੈਠੇ ਮੈਥੋਂ ਵੱਡੇ ਤੇ ਛੋਟੇ ਪਿਆਰੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਣ ਰਿਹਾ ਸੀ ਵਿਚਾਰ ਔਰ ਮੈਨੂੰ ਮਹਿਸੂਸ ਹੋਇਆ ਵੀ ਸਾਨੂੰ ਚੁੱਪ ਕੀਤਿਆਂ ਨਹੀਂ ਸਰਨਾ ਇਸ ਮਸਲੇ ਦੇ ਉੱਤੇ। ਮੈਂ ਆਪਣੇ ਬਾਰੇ, ਸਾਡੇ ਸਰਬੱਤ ਦਾ ਭਲਾ ਬਾਰੇ ਤੇ ਜਿਹੜੇ ਮੇਰੇ ਵਿਚਾਰ ਹੈ ਪੰਜ ਚਾਰ, ਉਹ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗਾ। ਮੈਂ ਸਕੂਲ ਲੈਕਚਰਰ ਇੰਗਲਿਸ਼ 16 ਸਾਲ ਰੁਪਾਣਾ ਪੜ੍ਹਾਇਆ ਹੈ ਔਰ ਉੱਥੋਂ ਰਿਟਾਇਰ ਹੋਇਆ। 1.5 ਸਾਲ ਪ੍ਰਿੰਸੀਪਲ ਵੀ ਕੀਤੀ ਹੈ। ਮੇਰੀ ਵਾਈਫ ਵੀ ਪ੍ਰਿੰਸੀਪਲ ਰਹੇ ਹੈ। ਤੁਹਾਡੇ ਵਰਗੇ ਪਰਿਵਾਰਾਂ ਦੇ ਵਿੱਚੋਂ ਮੈਂ ਪੈਦਾ ਹੋਇਆ ਤੇ ਆਪਣੀ ਪੜ੍ਹਾਈ ਕੀਤੀ ਹੈ। ਔਰ ਜਿੰਨਾ ਚਿਰ ਸਾਡਾ ਸਿਸਟਮ ਸਹੀ ਚੱਲੀ ਜਾਂਦਾ ਸੀ, ਅੱਜ ਤੋਂ 10-15 ਸਾਲ ਤੱਕ, ਓਨਾ ਚਿਰ ਬੜਾ ਵਧੀਆ ਲੱਗਦਾ ਸੀ। ਪਰੰਤੂ ਹੁਣ ਜਦੋਂ ਮੈਂ ਰਿਟਾਇਰ ਹੋ ਕੇ ਲੋਕ ਭਲਾਈ ਦੇ ਕੰਮਾਂ 'ਚ ਪਿਆ, ਤਾਂ ਮੈਨੂੰ ਪਤਾ ਲੱਗਿਆ ਵੀ ਲੋਕਾਂ ਦੀਆਂ ਤਕਲੀਫਾਂ ਕੀ ਹੈਗੀਆਂ, ਕਿਉਂਕਿ ਨੌਕਰੀ ਦੇ ਮਸਲੇ ਦੇ ਵਿੱਚ ਕੋਈ ਵੀ ਵਿਅਕਤੀ ਆਪਦੀ ਨੌਕਰੀ ਤੇ ਜਾਂਦਾ, ਟਾਈਮ ਸਿਰ ਜਾਂਦਾ, ਟਾਈਮ ਸਿਰ ਆ ਜਾਂਦਾ। ਉਸ ਤੋਂ ਬਾਅਦ ਉਹਦੇ ਕੋਲ ਜਿਹੜਾ ਟਾਈਮ ਬਚਦਾ, ਉਹ ਉਹਦੇ ਬੱਚਿਆਂ ਵਾਸਤੇ ਬਚਦਾ। ਪਰੰਤੂ ਜਦੋਂ ਲੋਕ ਭਲਾਈ ਦੇ ਕੰਮਾਂ 'ਚ ਪੈ ਜਾਈਦਾ ਹੈ ਤੇ ਲੋਕ ਮਿਲਦੇ ਹੈ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਦੀਆਂ, ਹੈਰਾਨ ਰਹਿ ਜਾਈਦਾ ਹੈ ਵੀ ਪਰਿਵਾਰਾਂ ਦੇ ਪਰਿਵਾਰ ਜਿਹੜੇ ਹੈ ਉਹ ਉਜੜ ਰਹੇ ਨੇ। ਜਿਹੜੇ ਚਿੱਟੇ ਕਾਲੇ ਨਸ਼ੇ ਹੈਗੇ, ਇਹ ਤਾਂ ਹੈਗੇ ਹੈਗੇ ਹੈ, ਕੁਝ ਨਸ਼ੇ ਅਜਿਹੇ ਹੈ ਸਾਡੇ ਸਮਾਜ ਦੇ ਵਿੱਚ ਜਿਨ੍ਹਾਂ ਦੇ ਬਾਰੇ ਕਿਸੇ ਨੂੰ ਪਤਾ ਹੀ ਨਹੀਂ, ਔਰ ਉਹ ਸਾਡੇ ਬੱਚੇ ਉਹਨਾਂ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਲੱਗ ਰਹੇ ਨੇ। ਪਹਿਲਾ ਨਸ਼ਾ ਹੈ ਜਿਹੜਾ ਸਾਡੇ ਫਾਸਟਫੂਡ ਹੈ। ਤੁਸੀਂ ਸ੍ਰੀ ਮੁਕਤਸਰ ਸਾਹਿਬ ਦੇ ਇੱਕ ਪਾਸੇ ਤੋਂ ਦੂਜੇ ਸਿਰੇ ਤੱਕ ਜਾ ਕੇ ਦੇਖੋ, ਤੁਹਾਨੂੰ ਸੈਂਕੜੇ ਰੇਹੜੀਆਂ ਮਿਲ ਜਾਣਗੀਆਂ ਫਾਸਟਫੂਡ ਦੀਆਂ।
ਔਰ ਉਹ ਫਾਸਟ ਫੂਡ ਦੇ ਉੱਤੇ ਜਿਹੜਾ ਬੱਚਾ ਲੱਗ ਜਾਂਦਾ ਹੈ, ਉਹ ਫਾਸਟ ਫੂਡ ਖਾਧੇ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਔਰ ਅਜਿਹੀ ਹਾਲਤ ਵੀ ਬਣੀ ਹੈ ਵੀ ਕੁਝ ਪਰਿਵਾਰਾਂ ਨੂੰ ਮਜਬੂਰਨ ਸ਼ਾਮ ਨੂੰ ਜਾਂ ਸਵੇਰੇ ਜਾਂ ਦੁਪਹਿਰੇ ਉਹ ਜਿਹੜਾ ਹੈਗਾ ਫਾਸਟ ਫੂਡ ਲਿਜਾ ਕੇ ਆਪਣੇ ਬੱਚਿਆਂ ਨੂੰ ਦੇਣਾ ਪੈਂਦਾ। ਫਾਸਟ ਫੂਡ ਦੇ ਵਿੱਚ ਘਾਤਕ ਚੀਜ਼ਾਂ ਕਿਹੜੀਆਂ? ਦੋ ਚੀਜ਼ਾਂ ਖਾਸ ਤੌਰ ਤੇ ਨੇ। ਇੱਕ ਹੈ ਮੋਨੋਸੋਡੀਅਮ ਗਲੂਟਾਮੇਟ, ਇੱਕ ਤਰ੍ਹਾਂ ਦਾ ਸਾਲਟ ਹੈ, ਲੂਣ ਹੈ ਇਹ। ਔਰ ਇਹ ਜਿਹੜਾ ਟੇਸਟ ਐਗਰਾਵੇਟਰ ਹੈ। ਜੇ ਤੁਸੀਂ ਬਣੀ ਹੋਈ ਸਬਜ਼ੀ ਦੇ ਵਿੱਚ ਦੋ ਚੁੰਡੀਆਂ ਪਾ ਦਿਓ ਤਾਂ ਤੁਹਾਡੀ ਸਬਜ਼ੀ ਦਾ ਜਿਹੜਾ ਟੇਸਟ ਹੈ ਟੇਢਾ ਹੋ ਜਾਏਗਾ। ਔਰ ਉਹ ਜਿੰਨੇ ਫਾਸਟ ਫੂਡ ਵਾਲੇ ਹੈ ਸਾਰੇ ਉਹ ਵਰਤਦੇ ਹੈ। ਔਰ ਉਹਦੇ ਵਿੱਚ ਸਿੱਕਾ ਹੈ, ਸਿੱਕੇ ਦੀ ਕਿਸਮ ਉਹਦੇ ਵਿੱਚ ਮਿਲੀ ਜਾਂਦੀ ਹੈ, ਪਾਈ ਜਾਂਦੀ ਹੈ। ਔਰ ਜਿਹੜੇ ਬੱਚੇ ਖਾ ਰਹੇ ਨੇ ਉਹਨਾਂ ਦੇ ਗੁਰਦਿਆਂ ਨੂੰ ਨੁਕਸਾਨ ਹੋ ਰਿਹਾ। ਦੂਜੀ ਚੀਜ਼ ਜਿਹੜੀ ਹੈ, ਉਹਦੀ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦਿੰਦਾ ਹਾਂ। ਮੇਰੇ ਇੱਕ ਮਿੱਤਰ, ਸ਼ਾਇਦ ਉਹ ਇੱਥੇ ਆ ਜਾਣ ਉਹ ਵੀ, ਉਹਨਾਂ ਨੇ ਪਲੇਟਾਂ ਵਾਲਾ ਲੈਂਟਰ ਪਵਾਉਣਾ ਸੀ ਘਰੇ, ਔਰ ਲੈਂਟਰ ਦੀ ਤਿਆਰੀ ਹੋ ਗਈ ਤਾਂ ਉਹਨੂੰ ਕਹਿੰਦੇ ਡੀਜ਼ਲ ਲਿਆਓ। ਉਹ ਕਹਿੰਦੇ ਚਲੋ ਮੈਂ ਡੀਜ਼ਲ ਲਿਆਉਣਾ, ਪਲੇਟਾਂ ਦੇ ਉੱਤੇ ਮਾਰ ਦਿੰਦੇ ਹਾਂ, ਸੀਮੈਂਟ ਪਕੜ ਨਹੀਂ ਕਰੇਗਾ ਤੇ ਚਲੋ ਪਲੇਟਾਂ ਸੌਖੀਆਂ ਲਹਿ ਜਾਂਦੀਆਂ। ਵਿੱਚੋਂ ਇੱਕ ਬੰਦਾ ਬੋਲਦਾ ਹੈ, ਆਂਹਦਾ ਤੁਸੀਂ ਡੀਜ਼ਲ ਕਾਹਨੂੰ ਲਵਾਉਣਾ ਹੈ, ਉਹਨਾਂ ਨੂੰ ਕਹੋ ਜਿਹੜਾ ਰੇਹੜੀਆਂ ਵਾਲਿਆਂ ਨੂੰ ਪਾਮ ਆਇਲ ਵਗੈਰਾ ਵੇਚਦੇ ਆ, ਉਹ ਦੇ ਦਿਓ। ਕਿਉਂਕਿ ਪੜ੍ਹਿਆ ਲਿਖਿਆ ਸੀ, ਉਹ ਆਂਹਦਾ ਯਾਰ ਉਹ ਸਸਤਾ ਮਿਲਦਾ, ਉਹ ਆਂਹਦੇ ਹਾਂ ਉਹ ਸਸਤਾ ਮਿਲਦਾ, ਉਹ ਬਹੁਤ ਸਸਤਾ, ਡੀਜ਼ਲ ਨਾਲੋਂ ਵੀ ਸਸਤਾ ਮਿਲਦਾ, 50 ਕੁ ਰੁਪਏ ਲੀਟਰ ਮਿਲ ਜੂਗਾ। ਔਰ ਤੁਸੀਂ ਜਾ ਕੇ ਇਹਨਾਂ ਦੀਆਂ ਰੇਹੜੀਆਂ ਤੇ ਚੈੱਕ ਕਰ ਲਓ, ਸਾਰਿਆਂ ਦੇ ਉਹ ਤੇਲ ਵਰਤਿਆ ਜਾਂਦਾ ਜਿਹਨੂੰ ਪਸ਼ੂ ਵੀ ਨਹੀਂ ਆਪਾਂ ਖਾ ਸਕਦੇ, ਕਹਿ ਸਕਦੇ। ਉਸ ਤੇਲ ਦੇ ਵਿੱਚ ਕੁੱਕ ਕੀਤਾ ਹੋਇਆ ਖਾਣਾ ਜਦੋਂ ਸਾਡੇ ਬੱਚੇ ਖਾਣਗੇ, ਮੋਨੋਸੋਡੀਅਮ ਗਲੂਟਾਮੇਟ ਖਾਣਗੇ, ਤਾਂ ਉਹਨਾਂ ਦੀ ਸਿਹਤ ਕਿੱਥੇ ਜਾਏਗੀ? ਜਿਹੜਾ ਹੁਣ ਅਸੀਂ ਕਹਿ ਦਿੰਦੇ ਖਾ ਕੇ ਮੋਟੇ ਹੁੰਦੇ ਆ। ਮੈਂ 6 ਮਹੀਨੇ ਨਿਊਜ਼ੀਲੈਂਡ ਰਹਿ ਕੇ ਆਇਆ, ਮੇਰੀ ਬੇਟੀ ਉੱਥੇ, ਔਰ 6 ਮਹੀਨਿਆਂ ਦੇ ਵਿੱਚ ਮੇਰਾ ਵਜ਼ਨ ਘਟਿਆ। ਔਰ ਤੁਹਾਡੇ ਚੋਂ ਤੁਹਾਡੇ ਹੋਰ ਵੀ ਭੈਣ ਭਰਾਵਾਂ ਦੇ ਬੱਚੇ ਹੋਣਗੇ, ਤੁਸੀਂ ਜਾ ਕੇ ਕਿਤੇ ਨਿਊਜ਼ੀਲੈਂਡ ਜਾ ਕੇ ਜਾਂ ਕੈਨੇਡਾ ਜਾਂ ਅਮਰੀਕਾ ਜਾ ਕੇ, ਉਹ ਤੁਹਾਡਾ weight ਘਟੇਗਾ। ਸਾਡਾ ਕਿਉਂ ਵਧੀ ਜਾਂਦਾ? ਅਸੀਂ ਘਿਓ ਵੀ ਨਹੀਂ ਖਾਂਦੇ, ਰੋਟੀਆਂ ਵੀ ਗਿਣ ਕੇ ਖਾਂਦੇ ਹਾਂ, ਹੋਰ ਚੀਜ਼ਾਂ ਵੀ ਖਾਂਦੇ ਹਾਂ, ਤੁਰੇ ਫਿਰਦੇ ਹਾਂ ਸਾਰੀ ਦਿਹਾੜੀ। ਔਰ ਮੇਰਾ ਖਿਆਲ ਸ਼ਹਿਰ ਦੇ ਵਿੱਚ ਇੰਨੇ ਖੱਡੇ ਆ, ਖੱਡਿਆਂ 'ਚ ਹੀ ਸਾਡੀ ਤਾਂ ਕਪਾਲ ਭਾਤੀ ਹੋ ਜਾਂਦੀ ਹੈ ਸਾਰਿਆਂ ਦੀ, ਜਿੰਨੇ ਅਸੀਂ ਖੱਡਿਆਂ 'ਚ ਵੱਜਦੇ ਹਾਂ। ਫਿਰ ਵੀ ਸਾਡਾ weight ਕਿਉਂ ਵਧੀ ਜਾਂਦਾ? ਇਹਦਾ ਇੱਕ ਕਾਰਨ ਹੈ, ਜਿੰਨੀਆਂ ਚੀਜ਼ਾਂ ਉਹਨਾਂ ਦੇ ਵਿੱਚ ਨਸ਼ੇ ਦੀ ਮਾਤਰਾ ਹੈ। ਜਿਹੜੀ ਗੱਲ ਇੱਥੇ ਭਾਈ ਸਾਹਿਬ ਕਹਿ ਕੇ ਗਏ ਸੀ, ਉਹਨਾਂ ਦੀ ਗੱਲ ਸੱਚੀ ਹੈ। ਔਰ ਉਹ ਹੌਲੀ ਹੌਲੀ ਇੰਨੇ ਅਸੀਂ ਆਦੀ ਹੋ ਰਹੇ ਹਾਂ ਕਿ ਅਸੀਂ ਉਹਨਾਂ ਚੀਜ਼ਾਂ ਤੋਂ ਬਿਨਾਂ ਰਹਿ ਨਹੀਂ ਸਕਦੇ। ਇਹ ਕਿਹਾ ਜਾਂਦਾ ਹੈ ਕਿ ਜਿਹੜਾ ਤੇਲ ਇੱਕ ਵਾਰੀ 300 ਡਿਗਰੀ ਤੇ ਗਰਮ ਹੋ ਗਿਆ, ਉਹ ਖਾਣ ਯੋਗ ਨਹੀਂ ਰਹਿੰਦਾ, ਜ਼ਹਿਰ ਬਣ ਜਾਂਦਾ ਹੈ। ਔਰ ਇਹ ਜਿੰਨੇ ਰਿਫਾਈਨਡ ਨੇ, ਇਹ ਸਾਰੇ ਇਸੇ ਤਰੀਕੇ ਨਾਲ ਤਿਆਰ ਕੀਤੇ ਜਾਂਦੇ ਨੇ। ਇਹਨਾਂ 'ਚ ਕੈਮੀਕਲ ਪਾ ਕੇ ਤਿਆਰ ਕੀਤਾ ਜਾਂਦਾ ਹੈ ਔਰ ਇਹਨਾਂ ਨੂੰ ਖਾਣ ਦੇ ਲਾਇਕ ਸਮਝਿਆ ਹੀ ਨਹੀਂ ਜਾਣਾ ਚਾਹੀਦਾ। ਜੇ ਅਸੀਂ ਤੰਦਰੁਸਤ ਰਹਿਣਾ ਤਾਂ ਸਾਡੇ ਕੋਲੇ ਵਧੀਆ ਤਰੀਕਾ ਇਹ ਹੈ, ਸਰ੍ਹੋਂ ਦਾ ਤੇਲ ਅਸੀਂ ਆਪ ਕਢਾਇਆ ਹੋਵੇ ਜਾਂ ਸਾਡੀ ਗਰੰਟੀ ਹੋਵੇ, ਠੀਕ ਹੈ, ਜਾਂ ਫਿਰ ਦੇਸੀ ਘਿਓ, ਮੱਖਣ, ਪਨੀਰ, ਜੋ ਕੁਛ ਆਪਾਂ ਨੂੰ ਘਰੋਂ ਮਿਲ ਸਕਦਾ, ਉਹ ਸਭ ਤੋਂ ਵਧੀਆ। ਇੱਕ ਤਾਂ ਇਹ ਪ੍ਰੋਬਲਮ ਹੈ। ਦੂਜੇ, ਇੱਕ ਅੱਜ ਕੱਲ੍ਹ ਦੁਕਾਨਾਂ ਦੇ ਉੱਤੇ ਆਉਂਦੀਆਂ ਛੋਟੀਆਂ ਛੋਟੀਆਂ ਸ਼ੀਸ਼ੀਆਂ, ਸਟਿੰਗ ਕਹਿੰਦੇ ਉਹਨਾਂ ਨੂੰ, ਲਾਲ ਰੰਗ ਦਾ ਉਹਦੇ ਵਿੱਚ ਕੋਲਡ ਡਰਿੰਕ ਹੁੰਦਾ ਲਾਲ ਰੰਗ ਦਾ। ਉਹਦੇ ਵਿੱਚ ਆਮ ਆਪਾਂ ਚਾਹ ਦੇ ਕੱਪ 'ਚ ਜਿਹੜੀ ਕੈਫੀਨ ਪੀਂਦੇ ਹਾਂ, ਉਹ ਤੋਂ 3 ਤੋਂ 4 ਗੁਣਾ, ਕਈ ਥਾਈਂ 5 ਗੁਣਾ ਕੈਫੀਨ ਹੁੰਦੀ ਹੈ। ਔਰ ਜਿੰਨਾ ਮਿੱਠਾ ਅਸੀਂ ਪੀਂਦੇ ਹਾਂ, ਉਹ ਤੋਂ 5 ਗੁਣਾ, 7 ਗੁਣਾ, 10 ਗੁਣਾ ਤੱਕ ਉਹਦੇ ਮਿੱਠਾ ਹੁੰਦਾ ਹੈ। ਮੇਰਾ ਖਿਆਲ ਹੈ ਵੀ ਆਪਾਂ ਨਹੀਂ ਪੀਂਦੇ ਹੋਵਾਂਗੇ, ਪਰ ਸਾਡੇ ਬੱਚੇ ਜ਼ਰੂਰ ਪੀਂਦੇ ਆ। ਉਹ ਇੰਨਾ ਘਾਤਕ ਹੈ ਕਿ ਅਗਰ ਕੋਈ ਬੱਚਾ 6 ਮਹੀਨੇ ਲਗਾਤਾਰ ਪੀ ਜਾਏ ਤਾਂ ਉਹਨੂੰ ਮਿਰਗੀ ਦੇ ਦੌਰੇ ਤੱਕ ਪੈ ਸਕਦੇ ਆ। ਪਰ ਸਾਨੂੰ ਪਤਾ ਨਹੀਂ, ਸਾਡੇ ਬੱਚੇ ਜਾਂਦੇ ਆ, ਪੈਸੇ ਲੈ ਜਾਂਦੇ ਆ। ਔਰ ਮੈਂ ਕਈ ਵਾਰੀ ਹੈਰਾਨ ਆ, ਮੈਂ ਇੱਕ ਦਿਨ ਦੁਕਾਨ ਤੇ ਖੜਾ ਤੇ ਉੱਥੇ ਕੋਈ ਸਿਆਣੇ ਵਿਅਕਤੀ ਆਇਆ ਤੇ ਨਾਲ ਉਹਦੇ ਬੱਚੇ ਸੀ, ਉਹ ਆਂਹਦੇ ਕੀ ਲੈਣਾ? ਆਂਹਦਾ ਜੀ ਸਟਿੰਗ ਦੇ ਦਿਓ। ਹੁਣ ਮੈਂ ਉੱਥੇ ਦੁਕਾਨ ਤੇ ਬੈਠਾ, ਨਾ ਤਾਂ ਦੁਕਾਨ ਵਾਲੇ ਨੂੰ ਕਹਿ ਸਕਦਾ ਸੀ ਤੇ ਨਾ ਮੈਂ ਉਹਨੂੰ ਬੰਦੇ ਨੂੰ ਕਹਿ ਸਕਦਾ ਸੀ ਤੂੰ ਇਹ ਨਾ ਕੰਮ ਕਰ। ਪਰ ਇਹ ਮੈਂ ਤਾਂ ਕਹਿ ਰਿਹਾ ਵੀ ਇਹ ਚੀਜ਼ਾਂ ਆ ਰਹੀਆਂ ਨੇ ਔਰ ਇਹਦੇ ਨਾਲ ਜਿਹੜਾ ਹੈ ਇਕੱਲੇ ਪੰਜਾਬ ਨੂੰ ਨਹੀਂ, ਸਮੁੱਚੇ ਹਿੰਦੁਸਤਾਨ ਨੂੰ ਨੁਕਸਾਨ ਹੈ। ਜੇ ਅਸੀਂ ਇਕੱਲੇ ਕਹਿ ਦਈਏ ਇਕੱਲੇ ਪੰਜਾਬੀਆਂ ਨੂੰ ਨਹੀਂ, ਪੰਜਾਬੀ ਅਜੇ ਫਿਰ ਵੀ ਮਹਾਰਾਜ ਦੀ ਕਿਰਪਾ, ਅਸੀਂ ਕੋਈ 50-60% ਪਿੰਡਾਂ ਦੇ ਵਿੱਚ ਰਹਿਣ ਵਾਲੇ, 70% ਅਸੀਂ ਆਪਦਾ ਸਹੀ ਖਾ ਲੈਂਦੇ ਹਾਂ, ਘਰ ਦਾ ਦੁੱਧ, ਦਹੀਂ, ਲੱਸੀ, ਘਿਓ ਖਾ ਲੈਂਦੇ ਹਾਂ। ਜਿਹੜੇ ਸ਼ਹਿਰਾਂ ਦੇ ਵਿੱਚ ਬੈਠੇ ਆ, ਉਹਨਾਂ ਦਾ ਹਾਲ ਬਹੁਤ ਬੁਰਾ ਹੋਏਗਾ ਔਰ ਉਹ ਮੋਟੇ ਹੋ ਰਹੇ ਨੇ। ਔਰ ਮੋਟਾਪਾ ਇੱਕ ਬਿਮਾਰੀ ਹੈ, ਕਿਉਂਕਿ ਜੇ ਕਿਸੇ ਬੰਦੇ ਦੇ ਪੈਰ 40 ਕਿਲੋ ਵਜ਼ਨ ਚੱਕ ਸਕਦੇ ਆ ਤੇ ਉਹਨੂੰ 60 ਕਿਲੋ ਚੁਕਾ ਦਈਏ ਜਾਂ 80 ਕਿਲੋ ਚੁਕਾ ਦਈਏ ਤਾਂ ਆਟੋਮੈਟਿਕਲੀ ਉਹਦੇ ਗੋਡੇ ਬਹਿ ਜਾਣਗੇ। ਸਕੂਟਰ ਦੋ ਬੰਦਿਆਂ ਦੀ ਸਵਾਰੀ ਹੈ, ਜਦੋਂ ਚਾਰ ਬਹਿਣ ਲੱਗ ਪੈਣ ਤਾਂ ਆਟੋਮੈਟਿਕਲੀ ਉਹਨੇ ਖਤਮ ਹੋ ਜਾਣਾ। ਸੋ ਇਹੋ ਜਿਹੀਆਂ ਚੀਜ਼ਾਂ ਸਾਰੇ ਸਮਾਜ ਦੇ ਵਿੱਚ ਆ ਰਹੀਆਂ। ਬਾਕੀ ਰਹੀ ਗੱਲ ਜਿਹੜੀ ਹੈਗੀ ਹੈ ਵੀ ਖਸਖਸ ਦੀ ਖੇਤੀ ਹੈ ਜਾਂ ਅਫੀਮ ਦੀ ਖੇਤੀ ਹੈ, ਬਿਲਕੁਲ ਮੈਂ ਇਹਨਾਂ ਨਾਲ ਇਸ ਗੱਲ ਦੇ ਉੱਤੇ ਸਹਿਮਤ ਹਾਂ। ਜਦੋਂ ਦੂਜੇ ਨਸ਼ੇ ਇੰਨੇ ਚੱਲ ਰਹੇ ਹੈ ਤੇ ਜੇ ਸ਼ਰਾਬ ਦੇ ਇੰਨੇ ਠੇਕੇ ਤੇ ਇੱਕ ਅਫੀਮ ਦਾ ਜਾਂ ਖਸਖਸ ਦਾ ਖੁੱਲ੍ਹ ਜੂ ਤਾਂ ਫਿਰ ਕੀ ਸਰਕਾਰ ਨੂੰ ਪ੍ਰੋਬਲਮ? ਸਰਕਾਰ ਨੂੰ ਤਾਂ ਆਮਦਨ ਆ। ਸਾਡੀਆਂ ਰਿਸ਼ਤੇਦਾਰੀਆਂ ਰਾਜਸਥਾਨ ਦੇ ਵਿੱਚ, ਉਹ ਲੋਕ ਤਾਂ ਖਾਂਦੇ ਹੀ ਨਹੀਂ। ਜਿਹੜੀ ਚੀਜ਼ ਸਾਡੇ ਕੋਲੇ ਪਈ ਹੋਵੇ, ਸਾਡਾ ਜੀਅ ਨਹੀਂ ਕਰਦਾ। ਹਲਵਾਈ ਕਿੰਨੀ ਕੁ ਮਠਿਆਈ ਖਾਂਦਾ?
ਠੇਕੇਦਾਰ ਕਿਹੜੀ ਸ਼ਰਾਬ ਪੀਂਦੇ? ਠੇਕੇਦਾਰ ਸ਼ਰਾਬ ਨਹੀਂ ਪੀਂਦੇ, ਹਲਵਾਈ ਮਠਿਆਈ ਨਹੀਂ ਖਾਂਦਾ। ਜੇ ਖੁੱਲ੍ਹ ਜਾਣਗੇ, ਸਾਡੇ ਜਿਹੜੇ ਮਨਾਂ ਦੇ ਵਿੱਚ ਹੈ, ਹੈ ਚੀਜ਼ ਨਾ ਰਹਿ ਜੇ, ਘੱਟ ਨਾ ਜਾਏ ਜਾਂ ਹੋਰ ਨਾ ਹੋ ਜਾਏ, ਆਟੋਮੈਟਿਕਲੀ ਹਟ ਜਾਣੀ ਹੈਗੀ ਹੈ। ਸੋ ਇਹ ਚੀਜ਼ਾਂ ਜਿਹੜੀਆਂ, ਮੈਂ ਜੱਗਾ ਜੀ ਨੂੰ, ਭੈਣ ਨੂੰ ਵਧਾਈ ਦਿੰਦਾ ਕਿ ਚੰਗੇ ਮਿਸ਼ਨ ਦੇ ਉੱਤੇ ਲੱਗੇ ਹੋਏ ਨੇ। ਜਿਹੜੀ ਅੱਜ ਦੀ ਸਟਰੈਂਥ ਹੈ, ਇਹ ਇੱਕ ਚੰਗੀ ਸਟਰੈਂਥ ਗਿਣੀ ਜਾ ਸਕਦੀ ਹੈ, ਚੰਗੀ ਗਿਣਤੀ ਗਿਣੀ ਜਾ ਸਕਦੀ ਹੈ। ਪਰਮਾਤਮਾ ਕਰੇਗਾ, ਸਮਾਂ ਆਏਗਾ। ਮਿਸ਼ਨ ਦੇ ਵਿੱਚ ਲੱਗਿਆ ਹੀ ਤਰੱਕੀ ਹੁੰਦੀ ਹੈ, ਅੱਗੇ ਵਧਿਆ ਜਾਂਦਾ ਹੈ। ਔਰ ਗੱਲਾਂ ਤਾਂ ਬਹੁਤ ਕਰਨ ਵਾਲੀਆਂ, ਪਰੰਤੂ ਸਾਰੀਆਂ ਗੱਲਾਂ ਅੱਜ ਨਹੀਂ ਜਿਹੜੀਆਂ ਆਪਾਂ ਸਾਂਝੀਆਂ ਕਰਾਂਗੇ, ਕਿਤੇ ਫੇਰ ਮੌਕਾ ਮਿਲਿਆ ਜ਼ਰੂਰ ਕਰਾਂਗੇ। ਪਰ ਆਪਾਂ ਕੋਸ਼ਿਸ਼ ਕਰੀਏ ਵੀ ਆਪਣੇ ਆਲੇ ਦੁਆਲੇ ਨੂੰ ਸਮਝੀਏ ਤੇ ਉਹਦੇ ਚੋਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜਾ ਹੈ ਬਚਾਈਏ। ਤੇ ਜੇ ਕੋਈ ਹੈਲਪ ਕਰਨੀ ਹੈ, ਇਹ ਗੱਲ ਮੇਰੀ ਇੱਥੇ ਮੇਰੇ ਦਿਮਾਗ ਦੇ ਵਿੱਚ ਹੁਣ ਆ ਗਈ ਹੈ, ਜੇ ਤੁਸੀਂ ਹੈਲਪ ਕਰਨੀ ਕਿਸੇ ਦੀ ਚਾਹੁੰਦੇ ਹੋ ਤਾਂ ਤੁਹਾਡਾ ਜਿਹੜਾ ਨੇੜੇ ਤੋਂ ਬੰਦਾ ਹੈ, ਨੇੜੇ ਤੋਂ ਨੇੜੇ ਦਾ ਵਿਅਕਤੀ ਹੈ, ਤੁਹਾਡੇ ਮੁਹੱਲੇ ਦਾ ਹੈ, ਤੁਹਾਡੀ ਗਲੀ ਦਾ ਹੈ, ਦੂਸਰੀ ਗਲੀ ਦਾ, ਉਹਨੂੰ ਜ਼ਰੂਰਤ ਹੈ, ਉਹਦੀ ਮਦਦ ਕਰਕੇ ਆਓ ਤਾਂ ਕਿ ਉਹ ਬਚ ਸਕੇ, ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕੇ, ਤੰਦਰੁਸਤ ਰਹਿ ਸਕੇ, ਕਮਾਈ ਕਰ ਸਕੇ, ਆਪਦੇ ਬਾਲ ਬੱਚੇ ਨੂੰ ਪਾਲ ਸਕੇ। ਕਈ ਵਾਰੀ ਅਸੀਂ ਦੇਖਦੇ ਹਾਂ ਵੀ ਇੱਧਰੋਂ ਉੱਧਰੋਂ ਆ ਜਾਂਦੇ, ਅਸੀਂ ਪਰਚੀਆਂ ਕਟਾ ਦਿੰਦੇ, ਇੱਕ ਨੇ 100 ਕਟਾਤੀ, ਦੂਜੇ ਨੇ 200, 400, 500, ਉਹ ਵਿਚਾਰੇ ਜਿਹੜੇ ਜਿਨ੍ਹਾਂ ਦੀ ਐਕਚੁਅਲ ਲੋੜ ਹੁੰਦੀ ਹੈ, ਉਹ ਵਿਚਾਰੇ ਰਹਿ ਜਾਂਦੇ ਆ। ਸੋ ਆਪਾਂ ਇਹਨਾਂ ਗੱਲਾਂ ਦਾ ਖਿਆਲ ਰੱਖੀਏ। ਬੋਲਦਿਆਂ ਹੋਇਆਂ ਮੈਥੋਂ ਕਈ ਕਿਸਮ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਸੋ ਮੈਂ ਅਣਜਾਣ।